ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਕਿ ਵਾਹਿਗੁਰੂ ਦੀ ਕਿਰਪਾ ਸਦਕਾ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਇੱਕ ਜ਼ਰੂਰੀ ਬੇਨਤੀ ਹੈ ਜੀ। ਭਾਰਤ ਸਰਕਾਰ ਦੇ ਅਦਾਰੇ ਅਲਿਮਕੋ ਵੱਲੋਂ ਬਿਗ ਹੋਪ ਫਾਊਂਡੇਸ਼ਨ ਬੁਰੇਟਾ, ਬ੍ਰਾਹਮਣ ਸਭਾ ਗੇਹਲੇ ਤੇ ਗ੍ਰਾਮ ਪੰਚਾਇਤ ਗੇਹਲੇ ਦੇ ਵਿਸ਼ੇਸ਼ ਉਦਮਾਂ ਸਦਕਾ ਦੋ ਸਤੰਬਰ ਦਿਨ ਮੰਗਲਵਾਰ ਨੂੰ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਪਿੰਡ ਗੇਹਲੇ ਸੱਠ ਸਾਲ ਜਾਂ ਸੱਠ ਸਾਲ ਤੋਂ ਉੱਪਰ ਦੇ ਬਜ਼ੁਰਗਾਂ ਦੇ ਲੋਹੜੀ ਦੇ ਸਮਾਨ ਵਾਸਤੇ ਜਿਹੜੇ ਫਾਰਮ ਭਰੇ ਜਾਣਗੇ। ਇਹ ਜੋ ਲੋਹੜੀ ਦਾ ਸਮਾਨ ਹੋਊਗਾ, ਇਸ ਪ੍ਰਕਾਰ ਦਾ ਹੋਊਗਾ: ਵੀਲ ਚੇਅਰ, ਕਮੋਡ ਕੁਰਸੀ, ਸਰਵਾਈਕਲ ਕਾਲਰ, ਛੜੀ, ਫੌੜੀਆਂ, ਕੰਨਾਂ ਵਾਲੀ ਮਸ਼ੀਨ, ਗੋਡਿਆਂ ਦੇ ਕੈਪ। ਸੋ ਜਿਹੜਾ ਜ਼ਰੂਰੀ ਦਸਤਾਵੇਜ਼ ਹੈ, ਉਹ ਆਧਾਰ ਕਾਰਡ ਦੀ ਫੋਟੋ ਕਾਪੀ ਹੈ, ਉਹ ਜ਼ਰੂਰ ਨਾਲ ਲੈ ਕੇ ਆਉਣੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਖਾਸ ਕਰਕੇ ਪੰਚਾਇਤਾਂ ਨੂੰ, ਨੌਜਵਾਨਾਂ ਨੂੰ, ਸਮਾਜ ਸੇਵੀਆਂ ਨੂੰ ਕਿ ਆਪਣੇ ਪਿੰਡਾਂ ਦੇ ਵਿੱਚੋਂ ਕੋਈ ਵੀ ਜੋ ਲੋੜਵੰਦ ਹੈ, ਦੋ ਸਤੰਬਰ ਦਿਨ ਮੰਗਲਵਾਰ ਨੂੰ ਪਿੰਡ ਗੇਹਲੇ ਆ ਕੇ ਤੁਸੀਂ ਜਿਹੜਾ ਫਾਰਮ ਭਰਾ ਸਕਦੇ ਹੋ। ਕਿਸੇ ਵੀ ਵਾਰਡ, ਕਿਸੇ ਵੀ ਪਿੰਡ, ਕਿਸੇ ਵੀ ਸ਼ਹਿਰ ਦੇ ਵਿੱਚੋਂ ਆ ਕੇ ਜਿਹੜਾ ਤੁਸੀਂ ਕਿਸੇ ਵੀ ਬਜ਼ੁਰਗ ਦਾ ਇਹ ਸਮਾਨ ਦੇ ਲਈ ਫਾਰਮ ਭਰਾ ਸਕਦੇ ਹੋ। ਫਾਰਮ ਭਰਨ ਤੋਂ ਕੁਝ ਦਿਨਾਂ ਬਾਅਦ ਜਿਹੜਾ ਇਹ ਸਮਾਨ ਵੰਡਿਆ ਜਾਵੇਗਾ। ਧੰਨਵਾਦ ਜੀ।